ਅੱਗੇ ਨਹੀਂ ਵਿਆਹੇ ਨਹੀਂ ਜੀ ਉਹ, ਇਹਨੇ ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ, ਕੀ ਕਰਾਂ, ਮਾਂ ਬਾਪ ਮੇਰੇ ਤੁਰ ਗਏ ਜੀ।
ਨਸ਼ਾ ਨਹੀਂ ਨਾ ਵੇਚਣਾ ਚਾਹੀਦਾ ਮਾਤਾ।
ਹਾਂਜੀ, ਅੱਗੇ ਜਿਹੜਾ ਹਾਂਜੀ, ਅੱਗੇ ਜਿਹੜਾ ਸੀਗਾ ਹਾਂਜੀ ਹਾਂਜੀ, ਜਿਹੜਾ ਅੱਗੇ ਹੋ ਗਿਆ ਜੀ ਹੋ ਗਿਆ, ਹੁਣ ਤਾਂ ਕੋਈ ਨਹੀਂ ਆਇਆ।
ਇਹ ਗਲਤ ਇਹ ਹੈ ਨਾ। ਹੋਰ ਨਹੀਂ ਕਿਸੇ ਪਾਸੇ ਜਾਂਦੇ ਸੀ।
ਮੇਰਾ ਮੁੰਡਾ ਹੁਣ ਕੰਮ ਤੇ
ਜੇ ਅਸੀਂ ਨਸ਼ੇ ਵੇਚਦੇ ਹੁੰਦੇ ਜੀ, ਅਸੀਂ ਇੱਕ ਕਮਰੇ 'ਚ ਕਿੱਥੇ ਰਹਿੰਦੇ, ਇੱਕ ਕਮਰਾ ਸਾਡੇ ਕੋਲ।
ਪਲਾਸਟਿਕ ਦਾ ਸਮਾਨ ਪਾਇਆ ਜੀ ਮੈਂ, ਹੁਣ ਕੀ ਕਰਾਂ?
ਇੱਕ ਕਮਰੇ 'ਚ ਰਹਿ ਰਹੇ
ਮਿਹਨਤ ਕਰਕੇ ਰੋਟੀ ਖਾਣੀ ਹੈ ਜੀ, ਕੀ ਕਰੀਏ?
ਹੁਣ ਇੱਕ ਕਮਰਾ ਜੀ, ਇੱਕ ਕਮਰੇ ਨੂੰ
ਸਾਡੇ ਕੋਲ ਤਾਂ ਇੰਨੀ ਜਗ੍ਹਾ ਵੀ ਨਹੀਂ ਹੈਗੀ ਆ, ਪੁਰਾਣੇ ਮੇਰੇ ਮਾਂ ਬਾਪਾ ਦੀ ਪਾਈ ਹੋਈ ਆ ਜੀ ਜਗ੍ਹਾ, ਕੱਦੀ ਰਹਿ ਰਹੀ ਆ ਮੈਂ। ਅਸੀਂ ਕਿੱਥੇ ਚਲੇ ਜਾ- ਜਾਈਏ ਜੀ, ਪਹਿਲਾਂ ਦੱਸੋ? ਸਾਡੇ ਕਿਹੜਾ ਇਹ ਕਿ ਕੋਈ ਅੱਲੇ ਬੱਲੇ, ਸਾਡੇ ਕੁਝ ਨਹੀਂ ਹੈਗਾ ਜੀ ਸਾਡੇ।
ਸਾਡੇ ਪਾਈ ਹੋਈ ਪਾਈ ਹੋਈ ਹੈ ਜੀ ਬੁੱਧ ਰਾਮ ਦੀ।
ਹਾਂ, ਬੁੱਧ ਰਾਮ ਦੀ ਪਾਈ ਹੋਈ ਆ ਆਹ ਜਗ੍ਹਾ।
ਇਹ ਸਾਰੀ ਜਗ੍ਹਾ ਜੀ।
ਮਾਂ ਬਾਪ ਮਿਹਨਤ ਦਾ ਹੀ ਕੰਮ ਆ।
ਤਾਲ ਲੈ ਜੀ ਤਾਂ।
ਕੋਈ ਨਾ ਕੋਈ ਨਾ।
ਪੱਚੀ ਤੀਹ ਸਾਲ ਹੋ ਗਏ ਜੀ ਇਹਨਾਂ ਨੂੰ, ਚਾਲੀ ਸਾਲ ਕਰਾ ਕੱਦੇ ਪਾਏ।
ਉੱਥੇ ਹੀ ਬੈਠੇ ਆ ਜੀ, ਇਹਨਾਂ ਨੂੰ ਵੀ ਕ- ਪ- ਪਤਾ ਹੀ ਆ ਜੀ ਕਿੰਨੇ ਚਿਰ ਦੇ ਰਹਿ ਰਹੇ ਆ, ਕਿਹੜਾ ਜੀ ਅੱਜ ਕੱਲ੍ਹ ਦੇ ਰਹਿ ਰਹੇ ਆ ਅਸੀਂ। ਸਾਨੂੰ ਵੀਹ ਬਾਈ ਸਾਲ ਹੋ ਗਏ ਉਰੇ ਬੈਠਿਆਂ ਨੂੰ, ਕਿਹੜਾ ਅੱਜ ਕੱਲ੍ਹ ਦੇ ਰਹਿਣੇ ਆ ਜੀ, ਲੋਕਲ ਪੱਕੇ ਰਹਿੰਦੇ ਰਹਿ ਰਹੇ ਆ ਜੀ, ਇੰਨੇ ਮਿਹਨਤ ਦਾ ਹੀ ਕੰਮ ਆ ਜੀ।
ਕੋਈ ਨਾ ਮਾਤਾ।
ਅੱਗੇ ਵਾਸਤੇ ਨਹੀਂ ਇਹੋ ਜਿਹਾ।
ਅੱਗੇ ਅੱਗੇ ਵਾਸਤੇ ਹੀ ਨਹੀਂ ਕਰਾਂਗੇ।
ਠੀਕ ਆ ਮਾਤਾ ਜੀ, ਠੀਕ ਆ, ਇਹ ਵਾਅਦਾ ਤਾਂ ਕਰਨਾ ਹੀ ਪੈਣਾ।
ਹਾਂਜੀ।
ਨਸ਼ੇ ਬਾਰੇ ਵੇਚਣ ਬਾਰੇ ਸੋਚਿਓ ਨਾ।
ਹਾਂਜੀ, ਨਹੀਂ ਨਹੀਂ ਜੀ, ਨਹੀਂ, ਇਹੋ ਜਿਹੇ ਕੰਮ
ਉਹ ਕਾਕਾ ਕਿੱਥੇ ਆ ਤੂੰ? ਕਿੱਥੇ ਆ?
ਇਹੋ ਜਿਹਾ ਕੰਮ ਨਹੀਂ ਹੋਊਗਾ ਕਦੇ ਵੀ।
ਵੀਡੀਓ ਬਣਾਉਣ ਵਾਲੇ ਲੋਕਾਂ ਨੂੰ ਲੰਘਣ ਦੀਏ।
ਹਾਂਜੀ, ਉਹ ਫੈਕਟਰੀ ਜਾਂਦੇ ਆ।
ਕੋਈ ਨਹੀਂ, ਕੋਈ ਆ ਜਾਓ।
ਫੈਕਟਰੀ ਜਾਂਦੇ ਆ ਜੀ, ਉਹ ਮੁੰਡਾ ਬਾਹਰ ਜਾਂਦਾ ਜੀ।
ਗੱਲ ਇਹ ਆ, ਤੁਸੀਂ ਗੱਲ ਸੁਣ ਲਾ ਮੇਰੀ।
ਕਮਰਾ ਜੀ ਮੇਰੇ ਕੋਲ। ਕਰਦੇ ਆ ਜੀ, ਕੰਮ ਕਰਕੇ ਗੁਜ਼ਾਰਾ ਕਰਦੇ।
ਆ ਜਾਓ ਜੀ।
ਗੱਲ ਘੱਟੋ ਘੱਟ ਤਿੰਨ ਚਾਰ ਪੰਜ ਹਜ਼ਾਰ ਹੋ ਗਏ ਮੁੰਡੇ ਦਾ। ਠੀਕ ਹੈ, ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਇਹਨੇ ਮੇਰੀ ਗੱਲ ਸੁਣ ਲਓ।
ਨਹੀਂ ਜੀ, ਨਹੀਂ,
ਪਹਿਲਾਂ ਸੁਣ ਲਓ।
ਹਾਂਜੀ।
ਫੇਰ ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਇਹ ਢਹੂਗਾ।
ਹਾਂਜੀ, ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੱਸੋ।
ਅਸੀਂ ਜੀ ਇੱਕ ਇੱਕ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਮਾਂਜਦੇ, ਰੋਜ਼ ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜ ਕੇ
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰੇ ਤੁਸੀਂ ਇੱਕ ਇੱਕ ਕਮਰੇ 'ਚ ਰਹਿੰਦੇ।
ਮੰਮੀ ਡੈਡੀ ਦਾ ਪਾਇਆ ਹੋਇਆ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਅਸੀਂ ਪੰਜ ਚਾਰ
ਲਿਖਿਆ ਜੀ।
ਪੰਜ ਜਾਣੇ ਰਹਿਣੇ ਆ ਜੀ।
ਬੱਚੇ ਆ ਜੀ ਛੋਟੇ, ਪੰਜ ਫੈਮਲੀਆਂ ਨੇ।
ਆ ਵਿਕਰਮ ਦੀ ਮਾਤਾ ਜੀ, ਤੁਸੀਂ ਮਾਤਾ ਨਾ?
ਹਾਂਜੀ।
ਤੁਸੀਂ ਕੌਣ?
ਹਾਂਜੀ।
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਬੱਚੇ, ਇਹ ਉਹਦੀ ਸਿਸਟਰ ਰਹਿੰਦੀ ਹੈ।
ਉਹ ਭਾਈ, ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਇਸ ਕਰਕੇ ਹੀ ਛੱਡ ਰਹੇ ਆ।
ਕੋਈ ਨਹੀਂ ਜੀ, ਅਸੀਂ ਆਪਣਾ ਹਾਂਜੀ, ਉਹ ਹਾਂਜੀ। ਹਾਂਜੀ, ਇਹ ਤਾਂ
ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ, ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਆ।
ਨਹੀਂ ਜੀ, ਠੀਕ
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਸ ਗੱਲ ਦਾ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ ਕੋਈ ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਕਰਾਂਗੇ।
ਇਹ ਸਰ ਤੁਹਾਡੀ ਵੀ ਤੁਸੀਂ ਆਪਣੇ ਮਿਹਨਤ ਜਿਹੜੀ ਆ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਤਾਂ ਗੁਜ਼ਾਰਾ ਕਰਦੇ, ਤਾਂ ਇਸ ਨੂੰ ਮਾਫੀ ਦੇਣ ਲੱਗੇ, ਦੁਬਾਰਾ ਨਹੀਂ।
ਸਾਰੇ ਹਾਂਜੀ, ਨਹੀਂ ਜੀ, ਨਹੀਂ।
ਸਾਨੂੰ ਵੀਹ ਬਾਈ ਸਾਲ ਹੋ ਗਏ, ਮੈਂ ਵੀ ਵ- ਇੱਥੇ ਹੀ ਮੇਰੇ ਪਹਿਲਾਂ ਚੱਲਦਾ ਹੀ ਕੇਸ ਸੀ ਮੇਰੀ, ਉਹ ਮੈਂ ਮੰਮੀ ਡੈਡੀ ਦੀ ਡੈਥ ਹੋ ਗਈ ਮੈਂ ਚੌਦਾਂ ਪੰਦਰਾਂ ਸਾਲ ਤਰੀਕ ਤੇ ਜਾਂਦੀ ਰਹੀ ਹਾਂ।
ਸਵੇਰ ਤੋਂ ਜਾ ਕੇ ਕੰਮ
ਜਦ ਮੇਰਾ ਕੁਝ ਹੋਇਆ ਹੀ ਨਹੀਂ ਤੇ ਮੇਰੇ ਮਾਂ ਬਾਪਾ ਦੇ ਘਰੇ ਰਹਿ ਰਹੀ ਸੀ ਜੀ, ਮਾਂ ਬਾਪਾ ਦੀ ਮੇਰੀ ਡੈਥ ਹੋ ਗਈ।
ਸਾਰੇ ਹੁਣ ਇੱਥੇ ਹੀ ਰਹਿ ਰਹੇ।
ਇਹ ਤੁਹਾਡੇ ਕਰਕੇ ਮੈਂ ਜੀ ਗੱਲ ਕਰਨਾ, ਤੁਹਾਡੀ ਮਿਹਨਤ ਕਰਕੇ, ਕਿਉਂਕਿ ਸਾਨੂੰ ਜਿਹੜਾ ਪੰਜਾਬ ਸਰਕਾਰ ਆ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਹੈ, ਜਿਹੜਾ ਕੋਈ ਨਜਾਇਜ਼ ਉਹਦੇ ਨਾਲ ਬਣਾਊਗਾ ਉਹ ਬਿਲਕੁਲ ਢਹਿਣਾ ਹੈ।
ਭਾਂਡੇ ਮਾਂਜਦੀ ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਜੋ ਕੁਛ ਮਰਜ਼ੀ ਕਰੇ।
ਹਾਂ, ਇਹ ਇਸੇ ਕਰਕੇ ਛੱਡ ਰਹੇ ਆ ਕਿਉਂਕਿ ਅਸੀਂ ਕਿਸੇ ਦਾ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਊਗਾ ਉਹ ਬਿਲਕੁਲ ਨਹੀਂ ਛੱਡਣਾ।
ਆ ਭਰਾ ਜੀ ਮੇਰਾ ਲਾਉਂਦਾ ਜੀ, ਜਿਹੜੇ ਹੁੰਦੇ ਨੀ।
ਹੁਣ ਇੱਕ ਬੰਦਾ ਬੋਲੋ।
ਜੇ ਕੋਈ ਨਜਾਇਜ਼ ਨਸ਼ਿਆਂ ਦੀ ਕਮਾਈ ਨਾਲ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਹੋਣਾ। ਆਪਣੇ ਮੁੰਡੇ ਨੂੰ ਵੀ ਕਲੀਅਰ ਸੁਨੇਹਾ ਕਰ ਦਿਓ।
ਠੀਕ ਆ ਜੀ, ਜਿਹੜਾ ਬਣਾਇਆ ਹੋਊਗਾ ਉਹਦੀ ਆਪਣਾ ਬੇਸ਼ੱਕ ਮੇਰੇ ਸੱਸ ਸਹੁਰੇ ਕਮਰੇ ਇੱਕ ਇੱਕ ਪਾਇਆ।
ਹਾਂ। ਬਿਲਕੁਲ। ਇਹ ਹੁਣ ਤੁਹਾਡੀ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜੇ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਆ, ਮਾਂ ਛੱਡ ਰਹੇ ਆ ਸਾਨੂੰ। ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ
ਨਹੀਂ, ਨਹੀਂ
ਠੀਕ ਹੈ ਜੀ।
ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਪਤਾ ਲੱਗੇ ਜਾਂਦਾ ਵੀ ਨਸ਼ਾ ਵੇਚ ਕੇ ਬਣਾਇਆ ਹੋਇਆ, ਇੱਕ ਇੱਕ ਕਮਰੇ 'ਚ ਰਹਿ ਰਹੇ, ਸਾਰਾ ਟੱਬਰ ਰਹਿ ਰਿਹਾ।
ਠੀਕ ਹੈ। ਚਲੋ।
ਇਹ ਉੱਪਰਲੇ ਤੇ ਆਉਂਦੀ ਆ ਜੀ, ਉੱਪਰਲੇ ਉਹਦਾ ਉਹਦਾ ਜੋ ਮਰਜ਼ੀ ਉਹ ਮਾਰੀ ਦੋ, ਉਹ ਵੀ ਦੋ ਮਾਰੀ ਦੋ ਜੀ।
ਉੱਪਰਲੇ ਤੇ ਹੈ ਨਾ? ਹਾਂ, ਈਓ ਸਾਹਿਬ।
ਪੁੱਛੋ ਜੀ।
ਹਾਂਜੀ ਹਾਂਜੀ, ਈਓ ਸਾਹਿਬ ਆਜੋ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਹੜੀ ਫੈਮਿਲੀ, ਕਿੰਨੇ ਬੱਚੇ ਤੁਹਾਡੇ ਨਾਲ?
ਮੇਰੇ ਨਾਲ ਤਾਂ ਦੋ ਇੱਕ ਬੇਟੇ ਸੀ, ਉਹ ਬਾਹਰ
ਹੋਰ ਕਿਹੜੀ ਫੈਮਿਲੀ ਰਹਿੰਦੀ ਹੈ? ਕੀ ਨਾਂ ਜੀ ਤੁਹਾਡਾ? ਬੀਬੀ ਨਾਂ ਕੀ ਹੈ?
ਜੀ ਆਣਦੇ ਉਹਨਾਂ ਦਾ ਫੋਨ ਕਰਨੇ ਕੰਮ
ਤੁਹਾਡੇ ਘਰ ਦਾ ਨਾਂ ਕੀ ਹੈ?
ਹੋਈ।
ਉਹ ਕੀ ਕੰਮ
ਹਾਂਜੀ, ਅਸੀਂ ਡੀਐਫਸੀ ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਰੋ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨੌ ਨਸ਼ਾ ਵੇਚਦਾ, ਪਰਚੇ ਦਰਜ ਨੇ, ਫਿਰ ਰੋਕਿਆ ਗਿਆ ਤੁਹਾਡੇ ਵੱਲੋਂ?
ਹਾਂਜੀ। ਹਾਂਜੀ। ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਯਾਨੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁ- ਸੁਧਾਰ ਆ ਜੀ ਕੁਛ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ?
ਹਾਂਜੀ, ਅਸੀਂ ਮਾਫੀ ਮੰਗ ਮਾਫੀ ਮੰਗੀ ਆ ਉਹਨਾਂ ਤੋਂ ਵੀ ਸਾਨੂੰ ਮਾਫ ਕਰ ਦਿਓ, ਇਹ ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਉਹਨੂੰ ਜਿਹੜਾ ਢਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ ਉਹਨੂੰ ਵੀ ਜਿਹੜੀ ਹੈ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਹਾਂ, ਜਿਹੜਾ ਡੈਮੋਲੀਸ਼ਨ ਕੀਤਾ। ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਤਿੰਨ ਮੁਕੱਦ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ।
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਨਡੀ ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ ਕਰਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਅੱਜ ਦਾ?
ਨਹੀਂ ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਥਾਣੇ ਦਾ, ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਹੈ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।
ਕੁਮਾਰੇ ਬੈਠੇ ਨਹੀਂ, ਉਹਨਾਂ ਦਾ ਵਿਆਹ ਨਹੀਂ ਹੋਇਆ ਜੀ। ਉਹ ਵੀ ਮੈਂ ਮੈਂ ਹੀ ਦੇਖਦੀ ਆ ਜੀ, ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ ਉਹਨਾਂ ਨੂੰ, ਨਾ ਮੰਗੇ ਨਾ ਵਿਆਹੇ।
ਨਸ਼ਾ
ਦਸ ਪੰਦਰਾਂ ਜਾਣੇ ਆ ਜੀ ਇੱਥੇ ਘਰ 'ਚ।
ਮੰਗੇ ਨਹੀਂ, ਵਿਆਹੇ ਨਹੀਂ ਜੀ ਉਹ। ਇਹਨੇ ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ, ਕੀ ਕਰਾਂ, ਮਾਂ ਬਾਪ ਮੇਰੇ ਤੁਰ ਗਏ ਜੀ।
ਨਸ਼ਾ ਨਹੀਂ ਨਾ ਵੇਚਣਾ ਚਾਹੀਦਾ ਮਾਤਾ।
ਨਹੀਂ ਜੀ, ਅੱਗੇ ਜਿਹੜਾ ਹੋ ਗਿਆ ਜੀ, ਹਾਂਜੀ, ਅੱਗੇ ਜਿਹੜਾ ਸੀਗਾ ਹਾਂਜੀ ਹਾਂਜੀ, ਜਿਹੜਾ ਅੱਗੇ ਹੋ ਗਿਆ ਜੀ ਹੋ ਗਿਆ, ਹੁਣ ਤਾਂ ਕੋਈ ਨਹੀਂ ਆਇਆ।
ਹੋਰ ਵੀ ਕਿਸੇ ਪਾਸੇ ਜਾਂਦੇ ਸੀ?
ਆ ਮੇਰਾ ਮੁੰਡਾ ਹੁਣ ਕੰਮ ਤੇ
ਜੇ ਅਸੀਂ ਨਸ਼ੇ ਵੇਚਦੇ ਹੁੰਦੇ ਜੀ, ਅਸੀਂ ਇੱਕ ਕਮਰੇ 'ਚ ਕਿੱਥੇ ਰਹਿੰਦੇ, ਇੱਕ ਕਮਰਾ ਸਾਡੇ ਕੋਲ।
ਪਲਾਸਟਿਕ ਦਾ ਸਮਾਨ ਪਾਇਆ ਜੀ ਮੈਂ, ਹੁਣ ਕੀ ਕਰਾਂ?
ਇੱਕ ਕਮਰੇ 'ਚ ਰਹਿ ਰਹੇ ਆ
ਮਿਹਨਤ ਕਰਕੇ ਰੋਟੀ ਖਾਣੀ ਹੈ ਜੀ, ਕੀ ਕਰੀਏ?
ਹੁਣ ਇੱਕ ਕਮਰਾ ਜੀ, ਇੱਕ ਕਮਰੇ ਨੂੰ
ਸਾਡੇ ਕੋਲ ਤਾਂ ਇੰਨੀ ਜਗ੍ਹਾ ਵੀ ਨਹੀਂ ਹੈਗੀ ਆ, ਪੁਰਾਣੇ ਮੇਰੇ ਮਾਂ ਬਾਪਾ ਦੀ ਪਾਈ ਹੋਈ ਆ ਜੀ ਜਗ੍ਹਾ, ਕੱਦੀ ਰਹਿ ਰਹੀ ਆ ਮੈਂ। ਅਸੀਂ ਕਿੱਥੇ ਚਲੇ ਜਾ- ਜਾਈਏ ਜੀ, ਪਹਿਲਾਂ ਦੱਸੋ? ਸਾਡੇ ਕਿਹੜਾ ਇਹ ਕਿ ਕੋਈ ਅੱਲੇ ਬੱਲੇ, ਸਾਡੇ ਕੁਝ ਨਹੀਂ ਹੈਗਾ ਜੀ ਸਾਡੇ।
ਸਾਡੇ ਪਾਈ ਹੋਈ ਪਾਈ ਹੋਈ ਹੈ ਜੀ ਬੁੱਧਰਾਮ ਦੀ।
ਹਾਂ, ਬੁੱਧਰਾਮ ਦੀ ਪਾਈ ਹੋਈ ਆ ਆਹ ਜਗ੍ਹਾ।
ਇਹ ਸਾਰੀ ਜਗ੍ਹਾ ਜੀ।
ਮਾਂ ਬਾਪ ਮਿਹਨਤ ਦਾ ਹੀ ਕੰਮ ਆ।
ਤਾੜ ਲਏ ਜੀ ਤਾਂ।
ਕੋਈ ਨਾ ਕੋਈ ਨਾ।
ਪੱਚੀ ਤੀਹ ਸਾਲ ਹੋ ਗਏ ਜੀ ਇਹਨਾਂ ਨੂੰ ਤਾਂ, ਚਾਲੀ ਸਾਲ ਕਰਾ ਕੱਦੇ ਪਾਏ।
ਉੱਥੇ ਹੀ ਬੈਠੇ ਆ ਜੀ, ਇਹਨਾਂ ਨੂੰ ਵੀ ਕ- ਪ- ਪਤਾ ਹੀ ਆ ਜੀ ਕਿੰਨੇ ਚਿਰ ਦੇ ਰਹਿ ਰਹੇ ਆ, ਕਿਹੜਾ ਜੀ ਅੱਜ ਕੱਲ੍ਹ ਦੇ ਰਹਿ ਰਹੇ ਆ ਅਸੀਂ। ਸਾਨੂੰ ਵੀਹ ਬਾਈ ਸਾਲ ਹੋ ਗਏ ਉਰੇ ਬੈਠਿਆਂ ਨੂੰ, ਕਿਹੜਾ ਅੱਜ ਕੱਲ੍ਹ ਦੇ ਰਹਿਣੇ ਆ ਜੀ, ਅਸੀਂ ਲੋਕਲ ਪੱਕੇ ਰਹਿੰਦੇ ਰਹਿ ਰਹੇ ਆ ਜੀ। ਇੰਨੇ ਮਿਹਨਤ ਦਾ ਹੀ ਕੰਮ ਆ ਜੀ।
ਅੱਗੇ ਵਾਸਤੇ ਨਹੀਂ ਇਹੋ ਜਿਹਾ।
ਅੱਗੇ।
ਅੱਗੇ ਵਾਸਤੇ ਹੀ ਨਹੀਂ ਕਰਾਂਗੇ।
ਠੀਕ ਆ ਮਾਤਾ ਜੀ, ਠੀਕ ਆ, ਇਹ ਵਾਅਦਾ ਤਾਂ ਕਰਨਾ ਹੀ ਪੈਣਾ।
ਹਾਂਜੀ।
ਨਸ਼ੇ ਬਾਰੇ ਵੇਚਣ ਬਾਰੇ ਸੋਚਿਓ ਨਾ।
ਹਾਂਜੀ, ਨਹੀਂ ਨਹੀਂ ਜੀ, ਨਹੀਂ, ਇਹੋ ਜਿਹੇ ਕੰਮ
ਉਹ ਕਾਕਾ ਕਿੱਥੇ ਆ ਤੂੰ? ਕਿੱਥੇ ਆ?
ਇਹੋ ਜਿਹਾ ਕੰਮ ਨਹੀਂ ਹੋਊਗਾ ਕਦੇ ਵੀ।
ਬਣਾਉਣ ਵਾਲੇ ਲੋਕਾਂ ਨੂੰ ਲੰਘਣ ਦੀਏ।
ਹਾਂਜੀ, ਉਹ ਫੈਕਟਰੀ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਆਜੋ।
ਫੈਕਟਰੀ ਜਾਂਦੇ ਆ ਜੀ, ਉਹ ਬਾਹਰ ਜਾਂਦਾ ਜੀ।
ਗੱਲ ਇਹ ਹੈ, ਤੁਸੀਂ ਗੱਲ ਸੁਣ ਲਾ ਮੇਰੀ।
ਕਰਦੇ ਆ ਜੀ, ਕੰਮ ਕਰਕੇ ਗੁਜ਼ਾਰਾ ਕਰਦੇ।
ਆਜੋ।
ਗੱਲ ਘੱਟੋ ਘੱਟ ਤਿੰਨ ਚਾਰ ਪਰਚੇ ਆ ਤੁਹਾਡੇ ਮੁੰਡੇ ਦੇ।
ਠੀਕ ਆ।
ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਇਹਨੇ ਮੇਰੀ ਗੱਲ ਸੁਣ ਲਓ।
ਨਹੀਂ ਜੀ, ਨਹੀਂ।
ਪਹਿਲਾਂ ਸੁਣ ਲਓ।
ਹਾਂਜੀ।
ਫੇਰ ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਇਹ ਢਹੂਗਾ।
ਹਾਂਜੀ, ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੱਸੋ।
ਅਸੀਂ ਜੀ ਇੱਕ ਇੱਕ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਮਾਂਜਦੇ, ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜ ਕੇ
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰਨ ਦੇ, ਇੱਕ ਇੱਕ ਕਮਰੇ 'ਚ ਰਹਿੰਦੇ।
ਮੰਮੀ ਡੈਡੀ ਦਾ ਪਾਇਆ ਹੋਇਆ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਅਸੀਂ ਪੰਜ ਚਾਰ
ਲਿਖਿਆ ਜੀ
ਪੰਜ ਜਾਣੇ ਰਹਿਣੇ ਆ ਜੀ।
ਬੱਚੇ ਆ ਜੀ, ਪੰਜ ਫੈਮਲੀਆਂ ਨੇ।
ਆ ਵਿਕਰਮ ਦੀ ਮਾਤਾ ਜੀ, ਕੋਈ ਮਾਤਾ ਨਾ?
ਹਾਂਜੀ।
ਤੁਸੀਂ ਤਾਂ
ਹਾਂਜੀ।
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਬੱਚੇ, ਇਹ ਉਹਦੀ ਸਿਸਟਰ ਰਹਿੰਦੀ ਆ।
ਉਹ ਭਾਈ, ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ,
ਕੋਈ ਨਹੀਂ ਜੀ, ਅਸੀਂ ਆਪਣਾ ਹਾਂਜੀ, ਉਹ
ਹਾਂਜੀ।
ਇਸ ਕਰਕੇ ਹੀ ਛੱਡ ਰਹੇ ਆ।
ਹਾਂਜੀ, ਇਹ ਤਾਂ
ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ, ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਆ।
ਨਹੀਂ ਜੀ, ਠੀਕ ਆ ਜੀ।
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਹ ਕਰਦਾ ਤਾਂ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਅਸੀਂ ਕਰਾਂਗੇ।
ਇਹ ਸਰ ਤੁਹਾਡੀ ਵੀ ਤੁਸੀਂ ਆਪਣੀ ਮਿਹਨਤ ਜਿਹੜੀ ਆ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਤਾਂ ਗੁਜ਼ਾਰਾ ਕਰਦੇ ਆ, ਤਾਂ ਇਹ ਤੁਹਾਨੂੰ ਮਾਫੀ ਦੇਣ ਲੱਗੇ, ਦੁਬਾਰਾ ਨਹੀਂ।
ਹਾਂਜੀ, ਨਹੀਂ ਜੀ, ਨਹੀਂ।
ਸਾਨੂੰ ਵੀਹ ਬਾਈ ਸਾਲ ਹੋ ਗਏ, ਮੈਂ ਵੀ ਵ- ਇੱਥੇ ਹੀ ਮੇਰਾ ਪਹਿਲਾਂ ਜ਼ਿਆਦਾ ਹੀ ਗਏ ਸੀ, ਮੇਰੀ ਉਹ ਮੈਂ ਮੰਮੀ ਡੈਡੀ ਦੀ ਡੈਥ ਹੋ ਗਈ ਸੀ।
ਤੋਂ ਜਾ ਕੇ ਕੰਮ
ਮੈਂ ਚੌਦਾਂ ਪੰਦਰਾਂ ਸਾਲ ਤਰੀਕ ਤੇ ਜਾਂਦੀ ਰਹੀ ਹਾਂ, ਜਦ ਮੇਰਾ ਕੁਝ ਹੋਇਆ ਹੀ ਨਹੀਂ ਤੇ ਮੇਰੇ ਮਾਂ ਬਾਪਾ ਦੇ ਘਰੇ ਰਹਿ ਰਹੀ ਸੀ, ਮਾਂ ਬਾਪਾ ਦੀ ਮੇਰੀ ਡੈਥ ਹੋ ਗਈ।
ਸਾਰੇ ਹੁਣ ਇੱਥੇ ਰਹਿ ਰਹੇ।
ਇਹ ਤੁਹਾਡੇ ਕਰਕੇ ਮੈਂ ਜੀ ਗੱਲ ਕਰਨਾ, ਤੁਹਾਡੀ ਮਿਹਨਤ ਕਰਕੇ, ਕਿਉਂਕਿ ਸਾਨੂੰ ਜਿਹੜਾ ਪੰਜਾਬ ਸਰਕਾਰ ਆ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਹੈ, ਜਿਹੜਾ ਕੋਈ ਨਜਾਇਜ਼ ਉਹਦੇ ਨਾਲ ਬਣਾਊਗਾ ਉਹ ਬਿਲਕੁਲ ਢਹਿਣਾ ਹੈ।
ਭਾਂਡੇ ਮਾਂਜਦੀ ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਜੋ ਕੁਛ ਮਰਜ਼ੀ ਕਰੇ।
ਹਾਂ, ਇਹ ਇਸੇ ਕਰਕੇ ਛੱਡ ਰਹੇ ਆ ਕਿਉਂਕਿ ਅਸੀਂ ਕਿਸੇ ਦਾ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਊਗਾ ਉਹ ਬਿਲਕੁਲ ਨਹੀਂ ਛੱਡਣਾ।
ਆ ਭਰਾ ਜੀ ਮੇਰਾ ਜੀ, ਜਿਹੜੇ ਹੁੰਦੇ ਨੀ।
ਹੁਣ ਇੱਕ ਬੰਦਾ ਬੋਲੇ।
ਜੇ ਕੋਈ ਨਜਾਇਜ਼ ਨਸ਼ਿਆਂ ਦੀ ਕਮਾਈ ਨਾਲ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਹੋਣਾ। ਆਪਣੇ ਮੁੰਡੇ ਨੂੰ ਵੀ ਕਲੀਅਰ ਸੁਨੇਹਾ ਕਰ ਦਿਓ।
ਠੀਕ ਆ ਜੀ, ਜਿਹੜਾ ਬਣਾਇਆ ਹੋਊਗਾ ਜੀ ਆਪਣਾ ਬੇਸ਼ੱਕ ਮੇਰੇ ਸੱਸ ਸਹੁਰੇ ਕਮਰੇ ਇੱਕ ਇੱਕ ਪਾਇਆ।
ਹਾਂ। ਬਿਲਕੁਲ। ਇਹ ਹੁਣ ਤੁਹਾਡੀ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜੇ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਆ, ਮਾਂ ਛੱਡ ਰਹੇ ਆ, ਸਾਨੂੰ ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ
ਨਹੀਂ, ਨਹੀਂ
ਠੀਕ ਹੈ ਜੀ।
ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਪਤਾ ਲੱਗੇ ਜਾਂਦਾ ਵੀ ਨਸ਼ਾ ਵੇਚ ਕੇ ਬਣਾਇਆ ਹੋਇਆ, ਇੱਕ ਇੱਕ ਕਮਰੇ 'ਚ ਰਹਿ ਰਹੇ।
ਠੀਕ ਹੈ।
ਸਾਰਾ ਟੱਬਰ ਰਹਿ ਰਿਹਾ।
ਚਲੋ।
ਇਹਨਾਂ ਤੇ ਉੱਪਰਲੇ ਤੇ ਆਉਂਦੀ ਆ ਜੀ, ਉੱਪਰਲੇ ਤੇ ਉੱਪਰਲੇ ਉਹਦਾ ਕਮਰਾ, ਉਹਦਾ ਉਹਦਾ ਜੋ ਮਰਜ਼ੀ ਜੋ ਮਰਜ਼ੀ ਸਜ਼ਾ ਦੋ ਜੀ, ਉਹ ਵੀ ਜੋ ਮਰਜ਼ੀ ਸਜ਼ਾ ਦੋ ਜੀ।
ਹਾਂ, ਈਓ ਸਾਹਿਬ।
ਪੁੱਛੋ ਜੀ।
ਹਾਂਜੀ ਹਾਂਜੀ, ਈਓ ਸਾਹਿਬ ਆਜੋ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਹੜੀ ਫੈਮਿਲੀ, ਕਿੰਨੇ ਬੱਚੇ ਤੁਹਾਡੇ ਨਾਲ? ਹੋਰ ਕਿਹੜੀ ਫੈਮਿਲੀ ਰਹਿੰਦੀ ਆ? ਕੀ ਨਾਂ ਜੀ ਤੁਹਾਡਾ? ਬੀਬੀ ਨਾਂ ਕੀ ਹੈ?
ਜੀ ਜਾਣਦੇ ਉਹਨਾਂ ਦਾ ਫੋਨ ਕਰਨੇ ਕੰਮ
ਤੁਹਾਡੇ ਘਰ ਦਾ ਨਾਂ ਕੀ ਹੈ?
ਹਾਂਜੀ, ਅਸੀਂ ਡੀਐਫਸੀ ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਰੋ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ ਵੀ ਸਾਡਾ ਘਰ ਨਾ ਢਾਇਆ ਜਾਵੇ, ਵੀ ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨੌ ਨਸ਼ਾ ਵੇਚਦਾ, ਪਰਚੇ ਦਰਜ ਨੇ, ਫਿਰ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ। ਹਾਂਜੀ। ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਯਾਨੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ, ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁ ਸੁਧਾਰ ਆ ਜੀ ਕੁਛ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ ਹੈ?
ਹਾਂਜੀ, ਅਸੀਂ ਮਾਫੀ ਮੰਗ ਮਾਫੀ ਮੰਗੀ ਆ ਉਹਨਾਂ ਤੋਂ, ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਉਹਨੂੰ ਜਿਹੜਾ ਢਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਹਾਂ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਤਿੰਨ ਮੁਕੱਦ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ।
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਨਡੀ ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ ਕਰਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਜਿਹਦਾ?
ਨਹੀਂ ਨਹੀਂ, ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ ਸਮਰਾਲਾ ਦੇ ਮਾਛੀਵਾੜਾ ਸਾਹਿਬ ਦੇ ਥਾਣੇ ਦਾ ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਹੈ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ।
ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।
ਉਹ ਕੁਮਾਰੇ ਬੈਠੇ ਨੇ, ਉਹਨਾਂ ਦਾ ਵਿਆਹ ਨਹੀਂ ਹੋਇਆ ਜੀ। ਉਹ ਵੀ ਮੈਂ ਮੈਂ ਹੀ ਦੇਖਦੀ ਆ ਜੀ, ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ ਉਹਨਾਂ ਨੂੰ, ਨਾ ਮੰਗੇ
ਹੈਗੇ ਦਸ ਪੰਦਰਾਂ ਜਾਣੇ, ਦਸ ਜਾਣੇ ਹੈਗੇ,
ਬੀਬੀ, ਇਹ ਨਸ਼ਾ ਨਸ਼ਾ ਕਿਉਂ ਕਰਦੇ
ਨਾ ਵਿਆਹੇ ਜੀ।
ਦਸ ਪੰਦਰਾਂ ਜਾਣੇ ਆ ਜੀ
ਨੇ?
ਹਾਂਜੀ
ਮੰਗੇ ਨਹੀਂ ਵਿਆਹੇ ਨਹੀਂ ਜੀ ਉਹ।
ਇੱਥੇ ਘਰ 'ਚ ਰਹਿੰਦੇ ਨੇ ਜੀ ਅਸੀਂ।
ਇਹਨੇ ਰੋਟੀ ਪਾਣੀ ਮੈਂ ਹੀ ਦਿੰਦੀ ਆ ਜੀ, ਕੀ ਕਰਾਂ, ਮਾਂ ਬਾਪ ਮੇਰੇ ਤੁਰ ਗਏ ਜੀ।
ਨਸ਼ ਨਸ਼ਾ ਨਹੀਂ ਨਾ ਵੇਚਣਾ ਚਾਹੀਦਾ ਮਾਤਾ,
ਹਾਂਜੀ,
ਹਾਂਜੀ ਹਾਂ, ਠੀਕ ਹੈ
ਹਾਂਜੀ ਹਾਂਜੀ, ਨਹੀਂ
ਤਾਂ ਹੀ ਤਾਂ।
ਜੀ।
ਇਹ ਤਾਂ ਗਲਤ ਹੈ, ਇਹ ਹੈ ਨਾ।
ਜੀ, ਅੱਗੇ ਜਿਹੜਾ ਹੋ ਗਿਆ ਜੀ,
ਹਾਂਜੀ।
ਹਾਂਜੀ ਹਾਂ।
ਹਾਂਜੀ, ਅੱਗੇ ਜਿਹੜਾ ਸੀਗਾ ਜੀ ਹੋ ਗਿਆ, ਹੋ ਗਿਆ।
ਹੋਰ ਨਹੀਂ ਕਿਸੇ ਪਾਸੇ ਜਾਂਦੇ ਸੀ?
ਹਾਂਜੀ ਹਾਂਜੀ, ਉਹ ਜਿਹੜਾ ਅੱਗੇ ਹੋ ਗਿਆ ਜੀ ਹੋ ਗਿਆ, ਹੁਣ ਤਾਂ ਕੋਈ ਨਹੀਂ ਇਹੋ ਜਿਹਾ ਕੰਮ
ਦੱਸੋ ਮੈਨੂੰ।
ਆ ਮੇਰਾ ਮੁੰਡਾ ਹੁਣ ਕੰਮ ਤੇ ਜਾਂਦਾ ਜੀ, ਵਾਲ ਪੇਪਰਾਂ ਦਾ ਕੰਮ ਕਰਦਾ ਮੁੰਡਾ ਮੇਰਾ।
ਕਰਦਾ ਜੀ। ਜੇ ਅਸੀਂ ਨਸ਼ੇ ਵੇਚਦੇ ਹੁੰਦੇ ਜੀ, ਆ ਅਸੀਂ ਇੱਕ ਕਮਰੇ 'ਚ ਕਿੱਥੇ ਰਹਿੰਦੇ? ਇੱਕ ਕਮਰਾ ਸਾਡੇ ਕੋਲ ਜੀ,
ਹੋਰ ਆਹ ਪਲਾਸਟਿਕ ਦਾ ਸਮਾਨ ਪਾਇਆ ਜੀ ਮੈਂ, ਹੁਣ ਕੀ ਕਰਾਂ ਜੀ, ਮਿਹਨਤ ਕਰਕੇ ਰੋਟੀ ਖਾਣੀ ਹੈ ਜੀ, ਕੀ ਕਰੀਏ।
ਇੱਕ ਕਮਰੇ 'ਚ ਰਹਿ ਰਹੇ ਆ ਜੀ ਅਸੀਂ ਤਾਂ। ਹੁਣ ਇੱਕ ਕਮਰਾ ਜੀ, ਇੱਕ ਕਮਰੇ ਨੂੰ ਕਿੱਥੇ ਜੇ ਕੁਛ ਅਸੀਂ ਕਮਾਇਆ ਹੁੰਦਾ।
ਹੋਰ ਸਾਡੇ ਕੋਲ ਤਾਂ ਇੰਨੀ ਜਗ੍ਹਾ ਵੀ ਨਹੀਂ ਹੈਗੀ ਆ, ਪੁਰਾਣੇ ਮੇਰੇ ਮਾਂ ਬਾਪਾ ਦੀ ਪਾਈ ਹੋਈ ਆ ਜੀ ਜਗ੍ਹਾ, ਕੱਦੀ ਰਹਿ ਰਹੀ ਆ ਮੈਂ।
ਸਾਰੇ
ਅਸੀਂ ਕਿੱਥੇ ਚਲੇ ਜਾ- ਜਾਈਏ ਜੀ, ਪਹਿਲਾਂ ਦੱਸੋ। ਸਾਡੇ ਕਿਹੜਾ ਇਹ ਕਿ ਕੋਈ ਅੱਲੇ ਬੱਲੇ, ਸਾਡੇ ਕੁਛ ਨਹੀਂ ਹੈਗਾ ਜੀ ਸਾਡੇ।
ਇਹ ਸਾਡੇ ਪਾਈ ਹੋਈ ਹੈ, ਪਾਈ ਹੋਈ ਹੈ ਜੀ ਬੁੱਧਰਾਮ ਦੀ।
ਦੇਖੋ, ਹਾਂ, ਬੁੱਧਰਾਮ ਦੀ ਪਾਈ ਹੋਈ ਆ ਆਹ ਜਗ੍ਹਾ।
ਹਾਂਜੀ, ਇਹ ਸਾਰੀ ਜਗ੍ਹਾ ਜੀ
ਕਿੰਨੀ ਦੇਰ ਤੋਂ?
ਮਾਂ ਬਾਪ ਮਿਹਨਤ ਦਾ ਹੀ ਕੰਮ ਆ ਜੀ
ਤਾੜ ਲਏ ਜੀ ਤਾਂ ਹੋ ਗਏ
ਬੁੱਧਰਾਮ ਜੀ।
ਕੋਈ ਨਾ ਕੋਈ ਨਾ
ਪੱਚੀ ਤੀਹ ਸਾਲ ਹੋ ਗਏ ਜੀ ਇਹਨਾਂ ਨੂੰ ਤਾਂ, ਚਾਲੀ ਸਾਲ ਕਰਾ ਕੱਦੇ ਪਾਏ ਹੋਏ।
ਬਸ ਜੀ। ਹੋਰ ਉੱਥੇ ਹੀ ਬੈਠੇ ਆ ਜੀ, ਇਹਨਾਂ ਨੂੰ ਵੀ ਕ- ਪ- ਪਤਾ ਹੀ ਆ ਜੀ ਕਿੰਨੇ ਚਿਰ ਦੇ ਰਹਿ ਰਹੇ ਆ, ਕਿਹੜਾ ਜੀ ਅੱਜ ਕੱਲ੍ਹ ਦੇ ਰਹਿ ਰਹੇ ਆ ਅਸੀਂ।
ਇਹਨਾਂ ਦਾ ਇਹਦਾ ਕੱਦੀ ਪਾਈ ਹੋਈ ਹੈ, ਜੱਦੀ ਕਿਸੇ ਨੇ ਇੱਟ ਵੀ ਨਹੀਂ ਕੋਈ ਲਾਈ।
ਸਾਨੂੰ ਵੀਹ ਬਾਈ ਸਾਲ ਹੋ ਗਏ ਉਰੇ ਬੈਠਿਆਂ ਨੂੰ। ਕਿਹੜਾ ਅੱਜ ਕੱਲ੍ਹ ਦੇ ਰਹਿਣੇ ਆ ਜੀ, ਅਸੀਂ ਲੋਕਲ ਪੱਕੇ ਰਹਿੰਦੇ ਰਹਿ ਰਹੇ ਆ ਜੀ।
ਕੋਈ ਨਾ ਮਾਤਾ,
ਇੰਨੇ ਮਿਹਨਤ ਦਾ ਹੀ ਕੰਮ ਆ ਜੀ।
ਨਹੀਂ ਕਰ ਲਓ ਜੀ, ਸਾਨੂੰ ਅੱਗੇ ਵਾਸਤੇ ਨਹੀਂ ਇਹੋ ਜਿਹਾ ਕੰਮ ਹੋਊਗਾ
ਅੱਗੇ
ਮੈਂ ਕਰ ਕਰ ਵੀ ਲੋ ਜੀ।
ਜੀ।
ਅੱਗੇ ਵਾਸਤੇ ਹੀ ਨਹੀਂ ਕਰਾਂਗੇ ਜਿਹੜਾ।
ਠੀਕ ਆ ਮਾਤਾ ਜੀ, ਠੀਕ ਆ, ਇਹ ਵਾਅਦਾ ਤਾਂ ਕਰਨਾ ਹੀ ਪੈਣਾ।
ਹਾਂਜੀ ਹਾਂ।
ਹਾਂਜੀ।
ਨਸ਼ੇ ਬਾਰੇ ਸ- ਵੇਚਣ ਬਾਰੇ ਸੋਚਿਓ ਨਾ।
ਹਾਂ, ਠੀਕ ਹੈ ਜੀ।
ਹਾਂਜੀ, ਨਹੀਂ ਨਹੀਂ ਜੀ, ਨਹੀਂ ਜੀ, ਨਹੀਂ,
ਹਾਂ ਹਾਂ ਹਾਂ।
ਹੂੰ ਹੂੰ।
ਉਹ ਕਾਕਾ ਕਿੱਥੇ ਆ ਤੂੰ?
ਇਹੋ ਜਿਹੇ ਕੰਮ ਨਹੀਂ ਹੁੰਦਾ ਜੀ ਸਾਡੇ।
ਕਿੱਥੇ ਆ?
ਇਹੋ ਜਿਹਾ ਕੰਮ ਨਹੀਂ ਜੀ ਹੁਣ ਹੋਊਗਾ ਕਦੇ ਵੀ।
ਸਤਿ ਸ਼੍ਰੀ ਅਕਾਲ। ਕਿੱਥੇ?
ਕੋਈ ਬਣਵਾਉਣਾ ਵਾਲੇ ਲੋਕਾਂ ਨੂੰ ਲੰਘਣ ਦਈਏ।
ਹਾਂਜੀ, ਉਹ ਫੈਕਟਰੀ ਜਾਂਦੇ ਆ ਜੀ, ਫੈਕਟਰੀ ਜਾਂਦੇ ਆ ਜੀ, ਇਹ ਮੁੰਡਾ ਬਾਹਰ ਜਾਂਦਾ ਜੀ।
ਕੋਈ ਨਹੀਂ, ਕੋਈ ਨਹੀਂ, ਆਜੋ ਆਜੋ।
ਆਹ ਮੇਰਾ ਇੱਕ ਕਮਰਾ ਜੀ ਮੇਰੇ ਕੋਲ, ਇੱਕ ਕਮਰੇ 'ਚ ਕੰਮ ਕਰਦੇ ਆ ਅਸੀਂ ਜੀ, ਕੰਮ ਕਰਕੇ ਗੁਜ਼ਾਰਾ ਕਰਦੇ ਆ।
ਗੱਲ ਇਹ ਆ, ਬੀਬੀ ਗੱਲ ਸੁਣ ਲੈ ਮੇਰੀ, ਇਹ ਸਭ ਆਓ ਆਓ।
ਆ ਜਾਓ ਜੀ।
ਗੱਲ ਘੱਟੋ ਘੱਟ ਤਿੰਨ ਚਾਰ ਪੰਜ ਹਜ਼ਾਰ ਦੇ ਮੁੰਡੇ ਨੇ ਦੱਸ।
ਠੀਕ ਆ,
ਇਹ ਹੁਣ ਆਇਆ, ਜੇ ਦੁਬਾਰਾ ਇਹੀ ਕੰਮ ਕਰੂਗਾ, ਨਹੀਂ ਨਹੀਂ, ਮੇਰੀ ਗੱਲ ਸੁਣ ਲਓ,
ਨਹੀਂ ਜੀ ਨਹੀਂ, ਤੁਸੀਂ ਬੇਫਿਕਰ।
ਪਹਿਲਾਂ ਸੁਣ ਲਓ।
ਹਾਂਜੀ
ਫੇਰ ਫੇਰ ਇਹ ਮਕਾਨ ਜਿਹੜਾ ਜੋ ਵੀ ਇਲੀਗਲ ਬਣਿਆ ਇਹ ਢਹੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਦੱਸੋ।
ਅਸੀਂ ਜੀ ਇੱਕ ਇੱਕ ਕਮਰਾ ਸੀ, ਭਾਂਡੇ ਮਾਂਜਦੇ, ਭਾਂਡੇ ਮਾਂਜ ਕੇ ਰੋਜ਼ ਆਪਣਾ ਗੁਜ਼ਾਰਾ ਕਰਦੇ ਹਾਂ।
ਭਾਂਡੇ ਮਾਂਜਦੇ ਆ ਜੀ, ਭਾਂਡੇ ਮਾਂਜ ਕੇ ਗੁਜ਼ਾਰਾ ਕਰਦੇ ਜੀ ਸਾਡਾ।
ਇਹੋ ਜਿਹਾ ਕੰਮ ਕਦੇ ਪੈਸੇ ਇਕੱਠੇ ਕਰੇ ਹੁੰਦੇ ਸੀ, ਇੱਕ ਇੱਕ ਕਮਰੇ 'ਚ ਰਹਿੰਦੇ, ਇੱਕ ਕਮਰਾ ਉੱਥੇ ਬੈੱਡ ਸਾਰੇ।
ਮੇਰੇ ਮੰਮੀ ਡੈਡੀ ਦਾ ਪਾਇਆ ਹੋਇਆ ਜੀ, ਮੇਰੇ ਮੰਮੀ ਡੈਡੀ ਦੀ ਡੈਥ ਹੋ ਗਈ ਸੀ ਜੀ, ਤਾਂ ਕਰਕੇ ਮੈਂ ਵੀ ਇੱਥੇ ਹੀ ਰਹਿ ਰਹੀ ਹਾਂ ਜੀ।
ਤੁਸੀਂ ਕੌਣ ਕੌਣ ਰਹਿੰਦੇ ਇੱਥੇ?
ਅਸੀਂ ਪੰਜ ਚਾਰ ਫੈਮਲੀਆਂ,
ਹੈਂ ਜੀ, ਚਾਰ ਪੰਜ
ਮੈਂ ਲਿਖਿਆ ਜੀ ਇਹਨਾਂ ਦੇ।
ਪੰਜ ਨੇ ਜੀ ਬੱਚੇ ਆ ਜੀ ਛੋਟੇ ਛੋਟੇ, ਪੰਜ ਫੈਮਲੀਆਂ ਨੇ ਅਸੀਂ
ਜਾਣੇ ਰਹਿਣੇ ਆ ਜੀ ਅਸੀਂ। ਹਾਂਜੀ।
ਆਹ ਵਿਕਰਮ ਦੀ ਮਾਤਾ ਜੀ, ਤੁਸੀਂ ਮਾਤਾ ਨਾ?
ਵਿੱਚ। ਹਾਂਜੀ, ਇਹ ਮੇਰੀ ਦਰਾਣੀ
ਤੁਸੀਂ ਕੌਣ?
ਹਾਂਜੀ,
ਆਹ ਦਰਾਣੀ
ਇਹ ਉਹਨਾਂ ਦਾ ਪਰਿਵਾਰ ਆ, ਚਾਚੇ ਤਾਏ ਦੇ ਬੱਚੇ, ਇਹ ਉਹਦੀ ਸਿਸਟਰ ਰਹਿੰਦੀ ਇੱਥੇ।
ਉਹ ਭਾਈ ਗੱਲ ਇਹ ਆ, ਇਹ ਹੁਣ ਤੁਹਾਡੀ ਉਹਦੇ ਕਰਕੇ ਤੁਹਾਡੀ ਜਿਹੜੀ ਆ ਵੀ ਤੁਸੀਂ ਆਪਣੀ ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਦੇ ਆ,
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਜੀ, ਅਸੀਂ ਹੁਣ ਆਪਣਾ ਕਹਾਂਗੇ ਤਾਂ ਬੇਦਖਲ ਕਰ ਦੇਣਾ ਜੀ। ਹਾਂਜੀ, ਉਹੀ ਤਾਂ ਹੈ ਜੀ।
ਹਾਂਜੀ।
ਹਾਂਜੀ
ਇਸ ਕਰਕੇ ਹੀ ਛੱਡ ਰਹੇ ਆ।
ਹਾਂਜੀ, ਉਹੀ ਤਾਂ ਸਵੇਰ ਤੋਂ।
ਪਰ ਤੁਸੀਂ ਹੁਣ ਬਾਕੀ ਦੇਖ ਰਹੇ ਵੀ ਜਿਹੜਾ ਕੋਈ ਨਸ਼ੇ ਵੇਚਦਾ ਉਹਦੀ ਪ੍ਰਾਪਰਟੀ ਨੂੰ ਬਿਲਕੁਲ ਨਹੀਂ ਛੱਡ ਰਹੇ ਅਸੀਂ।
ਨਹੀਂ ਨਹੀਂ ਜੀ, ਠੀਕ
ਠੀਕ ਹੈ ਜੀ।
ਉਹਨੂੰ ਵਿਕਰਮ ਨੂੰ ਵੀ ਇਹ ਸੁਨੇਹਾ ਲਾਣਾ, ਜੇ ਦੁਬਾਰਾ ਇਸ ਦਾ ਤਾਂ ਫਿਰ ਬਿਲਕੁਲ ਸਪੇਅਰ ਨਹੀਂ ਹੋਣਾ।
ਹਾਂਜੀ ਹਾਂਜੀ ਕੋਈ ਨਹੀਂ ਜੀ, ਠੀਕ ਆ ਜੀ, ਠੀਕ ਆ, ਤੁਹਾਡੀ ਗੱਲ ਠੀਕ ਆ ਜੀ, ਕਰਾਂਗੇ।
ਇਹ ਸਰ ਤੁਹਾਡੀ ਵੀ ਤੁਸੀਂ ਆਪਣੀ ਮਿਹਨਤ ਜਿਹੜੀ ਆ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਤਾਂ ਗੁਜ਼ਾਰਾ ਕਰਦੇ, ਤਾਂ ਇਹ ਤੁਹਾਨੂੰ ਮਾਫੀ ਦੇਣ ਲੱਗੇ, ਦੁਬਾਰਾ ਨਹੀਂ।
ਹਾਂਜੀ, ਨਹੀਂ ਜੀ, ਨਹੀਂ।
ਸਾਨੂੰ ਵੀਹ ਬਾਈ ਸਾਲ ਹੋ ਗਏ ਜੀ, ਮੈਂ ਵੀ ਵ- ਇੱਥੇ ਹੀ ਮੇਰੇ ਪਹਿਲਾਂ ਚੱਲਦਾ ਹੀ ਕੇਸ ਸੀ। ਮੇਰੀ ਉਹ ਮੈਂ ਮੰਮੀ ਡੈਡੀ ਦੀ ਡੈਥ ਹੋ ਗਈ ਮੈਂ ਚੌਦਾਂ ਪੰਦਰਾਂ ਸਾਲ ਤਰੀਕ ਤੇ ਜਾਂਦੀ ਰਹੀ ਹਾਂ।
ਸਵੇਰ ਤੋਂ ਜਾ ਕੇ ਕੰਮ ਤੇ ਸ਼ਾਮ ਨੂੰ ਘਰੇ
ਜਦ ਮੇਰਾ ਕੁਝ ਹੋਇਆ ਹੀ ਨਹੀਂ, ਫਿਰ ਮੇਰੇ ਮਾਂ ਬਾਪਾ ਦੇ ਘਰੇ ਰਹਿ ਰਹੀ ਸੀ, ਮਾਂ ਬਾਪਾ ਦੀ ਮੇਰੀ ਡੈਥ ਹੋ ਗਈ।
ਸਾਰੇ ਹੁਣ ਇੱਥੇ ਹੀ ਰਹਿ ਰਹੇ।
ਇਹ ਤੁਹਾਡੇ ਕਰਕੇ ਮੈਂ ਜੀ ਗੱਲ ਕਰਨਾ, ਤੁਹਾਡੀ ਮਿਹਨਤ ਕਰਕੇ, ਕਿਉਂਕਿ ਸਾਨੂੰ ਜਿਹੜਾ ਪੰਜਾਬ ਸਰਕਾਰ ਹੈ, ਸਾਡੇ ਸੀਨੀਅਰ ਅਫਸਰਾਂ ਦੇ ਵੀ ਹੁਕਮ ਹੈ, ਜਿਹੜਾ ਕੋਈ ਨਜਾਇਜ਼ ਉਹਦੇ ਨਾਲ ਬਣਾਊਗਾ ਉਹ ਬਿਲਕੁਲ ਢਹਿਣਾ ਹੈ।
ਭਾਂਡੇ ਮਾਂਜਦੀ ਹਾਂ।
ਹਾਂਜੀ ਹਾਂਜੀ ਹਾਂਜੀ, ਜੋ ਕੁਛ ਮਰਜ਼ੀ ਕਰੇ।
ਹਾਂ, ਇਹ ਇਸੇ ਕਰਕੇ ਛੱਡ ਰਹੇ ਆ ਕਿਉਂਕਿ ਅਸੀਂ ਕਿਸੇ ਦਾ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਜੇ ਕੋਈ ਨਜਾਇਜ਼ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਊਗਾ ਉਹ ਬਿਲਕੁਲ ਨਹੀਂ ਛੱਡਣਾ।
ਆ ਭਰਾ ਜੀ ਮੇਰਾ ਜੀ ਜਿਹੜੇ ਹੁੰਦੇ ਨਹੀਂ।
ਹੁਣ ਇੱਕ ਬੰਦਾ ਬੋਲੇ।
ਜੇ ਕੋਈ ਨਜਾਇਜ਼ ਨਸ਼ਿਆਂ ਦੀ ਕਮਾਈ ਨਾਲ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਹੋਣਾ। ਆਪਣੇ ਮੁੰਡੇ ਨੂੰ ਵੀ ਕਲੀਅਰ ਸੁਨੇਹਾ ਕਰ ਦਿਓ।
ਠੀਕ ਆ ਜੀ, ਜਿਹੜਾ ਬਣਾਇਆ ਹੋਊਗਾ ਉਹਦੀ ਆਪਣਾ ਬੇਸ਼ੱਕ ਮੇਰੇ ਸੱਸ ਸਹੁਰੇ ਕਮਰੇ ਇੱਕ ਇੱਕ ਪਾਇਆ।
ਹਾਂ। ਬਿਲਕੁਲ। ਇਹ ਹੁਣ ਤੁਹਾਡੀ ਤੁਹਾਡੀ ਮਿਹਨਤ ਕਰ ਗਈ, ਤੁਹਾਡੀ ਜਿਹੜੇ ਅਸੀਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਅਸੀਂ ਕਹਿੰਦੇ ਗੁਜ਼ਾਰਾ ਕਰਦੇ ਹਾਂ, ਮਾਂ ਛੱਡ ਰਹੇ ਹਾਂ। ਸਾਨੂੰ ਪੰਜਾਬ ਸਰਕਾਰ ਦੇ ਸਾਡੇ ਸੀਨੀਅਰ ਅਫਸਰਾਂ ਦੇ ਵੀ ਇਹੀ ਹੁਕਮ ਹੈ ਵੀ ਕਿਸੇ ਗਰੀਬ ਨਾਲ ਨਜਾਇਜ਼ ਨਹੀਂ, ਪਰ ਜੇ ਕੋਈ ਨਜਾਇਜ਼ ਨਸ਼ਾ ਵੇਚ ਕੇ ਬਣਾਊਗਾ, ਉਹ ਬਿਲਕੁਲ ਸਪੇਅਰ ਨਹੀਂ ਕਰਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ। ਉਹ ਤਾਂ ਪਤਾ ਲੱਗੇ ਜਾਂਦਾ ਵੀ ਨਸ਼ਾ ਵੇਚ ਕੇ ਬਣਾਇਆ ਹੋਇਆ, ਇੱਕ ਇੱਕ ਕਮਰੇ 'ਚ ਰਹਿ ਰਹੇ।
ਠੀਕ ਹੈ।
ਸਾਰਾ ਟੱਬਰ ਰਹਿ ਰਿਹਾ।
ਚਲੋ।
ਇਹਨਾਂ ਉੱਪਰਲੇ ਤੇ ਉੱਪਰਲੇ ਉਹਦਾ ਕਮਰਾ, ਉਹਦਾ ਉਹਦਾ ਜੋ ਮਰਜ਼ੀ ਜੋ ਮਰਜ਼ੀ ਦੋ ਜੀ, ਉਹ ਵੀ ਦੋ ਮਰਜ਼ੀ ਦੋ ਜੀ।
ਉੱਪਰਲੇ ਤੇ ਆਉਂਦੀ ਆ ਜੀ।
ਹਾਂ, ਈਓ ਸਾਹਿਬ।
ਪੁੱਛੋ ਜੀ।
ਹਾਂਜੀ ਹਾਂਜੀ।
ਈਓ ਸਾਹਿਬ।